ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਪਿਛਲੇ ਹਫ਼ਤੇ ਤੋਂ ਸਿਹਤ ਕੁਝ ਠੀਕ ਨਾ ਹੋਣ ਕਰਕੇ ਘਰ ਬੈਠੀ ਬੋਰ ਹੋ ਰਹੀ ਹਾਂ। ਐਲਰਜੀ ਹਰ ਹਰ ਸਾਲ ਹੀ ਆ ਘੇਰਦੀ ਹੈ। ਨਵੀ ਬੇਟੇ, ਮੇਰੇ ਲਈ ਪਾਣੀ ਦਾ ਗਲਾਸ ਲੈ ਕੇ ਆ, ਮੈਂ ਜ਼ਰਾ ਦਵਾਈ ਖਾ ਲਵਾਂ। ਮੈਂ ਨਵੀ ਨੂੰ ਆਵਾਜ਼ ਦਿੰਦਿਆਂ ਕਿਹਾ। ਨਵੀ ਪਾਣੀ ਲੈਣ ਲਈ ਕਿਚਨ ਵੱਲ ਤੁਰਿਆ ਹੀ ਹੈ ਕਿ ਫੋਨ ਦੀ ਘੰਟੀ ਵੱਜ ਗਈ ਹੈ। ਮੈਨੂੰ ਪਤਾ ਹੈ ਹੁਣ ਤੁਸੀਂ ਕਹਿਣਾ ਹੈ ਕਿ ਨਵੀ, ਪਾਣੀ ਰਹਿਣ ਦੇ, ਪਹਿਲਾਂ ਫੋਨ ਫੜਾ ਜਾ, ਮੈਥੋਂ ਉੱਠਿਆ ਨਹੀਂ ਜਾਂਦਾ। ਇਹ ਕਹਿੰਦਿਆਂ ਉਹ ਫੋਨ ਮੇਰੇ ਹੱਥ ਪਕੜਾ ਪਾਣੀ ਦਾ ਗਲਾਸ ਲੈਣ ਚਲਾ ਗਿਆ। ਹੈਲੋ, ਮੇਰੀ ਆਵਾਜ਼ ਮਸਾਂ ਨਿਕਲੀ ਹੈ। ਹੈਲੋ ਨਿਧੀ, ਸੁਣਾ ਹੁਣ ਕੀ ਹਾਲ ਹੈ ਤੇਰਾ? ਦਵਾਈ ਚੰਗੀ ਤਰ੍ਹਾਂ ਖਾਂਦੀ ਐ ਕਿ ਨਹੀਂ? ਪਹਿਲਾਂ ਨਾਲੋਂ ਕੁਝ ਚੰਗਾ ਏ ਮੰਮੀ, ਦਵਾਈ ਤਾਂ ਲਗਾਤਾਰ ਖਾ ਰਹੀ ਆਂ, ਐਲਰਜੀ ਆਪਣਾ ਜ਼ੋਰ ਪਾ ਕੇ ਹੀ ਹਟਦੀ ਐ। ਤੁਸੀਂ ਸੁਣਾਓ, ਹੋਰ ਸਾਰੇ ਪਿੰਡ ਦੀ ਸੁੱਖ ਸਾਂਦ? ਸੁੱਖ ਸਾਂਦ ਕਾਹਦੀ, ਪਰਸੋਂ ਦੀ ਬੇਮੌਸਮੀ ਬਰਸਾਤ ਸ਼ੁਰੂ ਐ, ਬਿਜਲੀ ਗਰਜਦੀ ਐ, ਫਸਲਾਂ ਦਾ ਨੁਕਸਾਨ ਹੋ ਰਿਹਾ, ਸਭ ਅੰਦਰੀ ਵੜੇ ਬੈਠੇ ਐ। ਨਾਲੇ ਗੀਤੂ ਦੀ ਦਾਦੀ ਵੀ ਬਿਮਾਰ ਐ। ਹੈਂ, ਕੀ ਹੋਇਆ ਮਾਂ ਜੀ ਨੂੰ? ਮੈਂ ਚਿੰਤਤ ਹੋ ਗਈ ਹਾਂ। ਹੋਣਾ ਕੀ ਐ, ਇੱਕਦਮ ਹੀ ਤੁਰਨੋਂ ਫਿਰਨੋਂ ਹਟ ਗਈ। ਮੰਜੇ ਤੇ ਪਈ ਅਲ ਟਪਲੀਆਂ ਮਾਰਦੀ ਐ। ਲੱਗਦਾ ਘੜੀ ਪਲਾਂ ਦੀ ਪ੍ਰਾਹੁਣੀ ਐ ਹੁਣ ਤਾਂ। ਕਿਸੇ ਡਾਕਟਰ ਨੂੰ ਨਹੀਂ ਦਿਖਾਇਆ ਮੰਮੀ? ਮੈਂ ਚਿੰਤਾ ਨਾਲ ਪੁੱਛਦੀ ਹਾਂ। ਨਹੀਂ, ਉਂਝ ਤਾਂ ਸਾਰਾ ਟੱਬਰ ਹੀ ਆਣ ਢੁੱਕਿਆ, ਪਰ ਘਰ ਦੇ ਓੜ ਪੋੜ ਹੀ ਚੱਲ ਰਹੇ ਐ। ਉਹ ਤਾਂ ਚਾਹੁੰਦੇ ਐ ਪਈ ਕਿਹੜੀ ਘੜੀ ਮਰੇ ਤਾਂ ਅਸੀਂ ਜ਼ਮੀਨ ਵਾਲੇ ਬਣੀਏ। ਮੰਮੀ ਜੀ, ਜ਼ਮੀਨ ਤਾਂ ਸਭ ਨੇ ਹੀ ਇੱਥੇ ਛੱਡ ਜਾਣੀ ਐ। ਜੇ ਅੱਜ ਮਾਂ ਜੀ ਦੇ ਨਾਲ ਨਹੀਂ ਜਾਵੇਗੀ ਤਾਂ ਉਹਨਾਂ ਦੀ ਵਾਰੀ ਵੀ ਤਾਂ ਇੱਥੇ ਹੀ ਰਹਿ ਜਾਵੇਗੀ ਨਾ। ਪਰ ਉਹਨਾਂ ਨੂੰ ਕੌਣ ਸਮਝਾਵੇ ਧੀਏ। ਮੰਮੀ ਦੇ ਸੁਰ ਵਿੱਚ ਵੀ ਉਦਾਸੀ ਹੈ। ਅੱਛਾ ਮੰਮੀ, ਤੁਸੀਂ ਮਾਂ ਜੀ ਨੂੰ ਦੇਖਣ ਜਾਂਦੇ ਜਾਂਦੇ ਹੀ ਰਹਿਣਾ। ਮੈਨੂੰ ਤਾਂ ਬਹੁਤ ਚੰਗੀ ਲੱਗਦੀ ਹੈ ਮਾਂ ਜੀ। ਯਾਦ ਹੈ ਪਿਛਲੀ ਵਾਰੀ ਮੈਂ ਇੰਡੀਆ ਆਈ ਤਾਂ ਮੇਰੇ ਤੁਰਨ ਵੇਲੇ ਰੋ ਪਈ ਸੀ। ਹਾਂ ਸੱਚ, ਕਹਿੰਦੀ ਸੀ ਕਿ ਨਿਧੀ ਚੰਗੀ ਤਰ੍ਹਾਂ ਮਿਲ ਲੈ, ਅਗਲੀ ਵਾਰੀ ਆਈ ਤਾਂ ਪਤਾ ਨਹੀਂ ਮੈਂ ਹੋਵਾਂ ਜਾਂ ਨਾ। ਤੇ ਮੈਂ ਮਾਂ ਜੀ ਨੂੰ ਕਿਹਾ ਸੀ ਕਿ ਤੁਸੀਂ ਇੰਨੀ ਜਲਦੀ ਕਿਤੇ ਨਹੀਂ ਜਾ ਸਕਦੇ, ਮੈਂ ਜ਼ਰੂਰ ਮਿਲਾਂਗੀ। ਹਾਂ, ਮੈਨੂੰ ਤਾਂ ਇਹ ਵੀ ਯਾਦ ਹੈ ਨਿਧੀ, ਭਈ ਤੇਰੇ ਡੈਡੀ ਨੇ ਹੱਸਦੇ ਹੋਏ ਇਹ ਵੀ ਕਿਹਾ ਸੀ ਕਿ ਅਸੀਂ ਮਾਂ ਜੀ ਨੂੰ ਸੁਕਾ ਕੇ ਡੱਬੇ ਵਿੱਚ ਪਾ ਕੇ ਰੱਖ ਲਵਾਂਗੇ, ਕਿਤੇ ਨਹੀਂ ਜਾਣ ਦਿੰਦੇ। ਇੰਦੂ, ਕਿਸ ਦਾ ਫੋਨ ਹੈ? ਡੈਡੀ ਨੇ ਅੰਦਰ ਵੜਦੇ ਹੀ ਪੁੱਛਿਆ। ਨਿਧੀ ਦਾ, ਹੋਰ ਕਿਹਦਾ? ਮੰਮੀ ਨੇ ਸਰਸਰੀ ਸਰਸਰੀ ਜਵਾਬ ਦਿੱਤਾ। ਦੱਸ ਦੇ ਗੀਤੂ ਦੀ ਦਾਦੀ ਪੂਰੀ ਹੋ ਗਈ। ਮੰਮੀ, ਮਾਂ ਕੀ? ਮਾਂ ਜੀ ਚਲੀ ਗਈ।
ਮਾਂ ਜੀ। ਫ਼ੋਨ ਮੇਰੇ ਹੱਥੋਂ ਛੁੱਟ ਗਿਆ। ਮਾਂ ਜੀ ਦੀ ਤਸਵੀਰ ਮੇਰੀਆਂ ਅੱਖਾਂ ਮੂਹਰੇ ਘੁੰਮਦੀ ਹੈ। ਮੇਰਾ ਮਾਂ ਜੀ ਨਾਲ ਬਹੁਤ ਪਿਆਰ ਸੀ। ਆਪਣੀ ਦਾਦੀ ਤਾਂ ਦੇਖੀ ਵੀ ਨਹੀਂ ਸੀ, ਪਰ ਮਾਂ ਜੀ ਕੋਲੋਂ ਜੋ ਪਿਆਰ ਦਾ ਖ਼ਜ਼ਾਨਾ ਮੈਨੂੰ ਮਿਲਿਆ ਸੀ, ਉਹ ਬੇਅੰਤ ਸੀ। 100 ਵਰ੍ਹਿਆਂ ਤੋਂ ਉੱਪਰ ਅਤੇ 10 ਤੋਂ ਵੱਧ ਪੋਤ-ਦੋਹਤ ਦੀ ਨਾਨੀ ਅਤੇ ਦਾਦੀ ਨੂੰ ਮੈਂ ਦੋ ਕੁ ਦਹਾਕੇ ਪਹਿਲਾਂ ਪਿੰਡ ਵਿੱਚੋਂ ਲੱਗਦੇ ਇੱਕ ਚਾਚੇ ਦੇ ਪੁੱਤ ਦੇ ਵਿਆਹ ਵਿੱਚ ਪਰਾਂਤ ਵਜਾ-ਵਜਾ ਕੇ ਗਾਉਂਦੇ ਤੱਕਿਆ ਸੀ। ਭੈਣੇ ਤੇਰੀ ਭੈਣ ਨੇ ਸਾਡੇ ਨਾਲ ਕੀਤੀਆਂ ਵੇ ਲਾਲ, ਅਸੀਂ ਸਰਬਤ ਘੋਲ-ਘੋਲ ਪੀਤੀਆਂ ਵੇ ਲਾਲ। ਕਦੀ ਬੋਲਾਂਗੇ ਦਿਲਾਂ ਦੀਆਂ ਖੋਲ੍ਹਾਂਗੇ ਵੇ ਲਾਲ, ਕਦੀ ਵਸਾਂਗੇ ਦਿਲਾਂ ਦੀਆਂ ਦੱਸਾਂਗੇ ਵੇ ਲਾਲ। ਪਰਾਂਤ 'ਤੇ ਹੱਥ ਮਾਰ-ਮਾਰ ਕੇ ਗਾਉਂਦੀ ਮਾਂ ਜੀ ਆਪਣੇ ਸੇਬ ਦੀ ਤਰ੍ਹਾਂ ਭਖਦੇ ਚਿਹਰੇ ਤੋਂ ਮਲਮਲ ਦੀ ਚੁੰਨੀ ਨਾਲ ਕਦੀ-ਕਦੀ ਪਸੀਨਾ ਪੂੰਝ ਲੈਂਦੀ ਸੀ। ਗੀਤਾਂ ਤੋਂ ਬਾਅਦ ਗਿੱਧੇ ਦੀ ਵਾਰੀ ਆਈ ਤਾਂ ਮਾਂ ਜੀ ਨੇ ਬੋਲੀ ਚੁੱਕੀ, ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਮੋਰਾਂ ਵਰਗੀ ਤੋਰ ਸੀ ਵੇ ਜ਼ਾਲਮਾ। ਇੱਕ ਤੋਂ ਬਾਅਦ ਦੂਜੀ ਬੋਲੀ ਪਾਉਂਦੀ ਮਾਂ ਜੀ ਨੇ ਗਿੱਧੇ ਦਾ ਪਿੜ ਮੱਲ ਲਿਆ ਸੀ। ਤਾਂ ਮੈਂ ਇੱਕ ਪਾਸੇ ਕੁੜੀਆਂ 'ਚ ਖੜ੍ਹੀ ਮਾਂ ਜੀ ਦਾ ਰੂਪ ਨਿਹਾਰਦੀ ਹੀ ਰਹਿ ਗਈ। ਦਿਲ ਕਰਦਾ ਸੀ ਮਾਂ ਜੀ ਨੂੰ ਕਹਾਂ ਕਿ ਤੁਸੀਂ ਤਾਂ ਜਵਾਨਾਂ ਨੂੰ ਮਾਤ ਪਾ ਰਹੇ ਹੋ, ਪਰ ਪਤਾ ਨਹੀਂ ਕਿਉਂ ਕਹਿ ਨਾ ਸਕੀ। ਉਸ ਰਾਤ ਵਿਆਹ ਵਾਲੇ ਘਰ ਤੋਂ ਇੱਕ ਤੋਂ ਬਾਅਦ ਇੱਕ ਲੋਕ ਗੀਤ ਗਾ ਕੇ ਅਤੇ ਗਿੱਧੇ ਵਿੱਚ ਗਿੱਧਿਆਂ ਦੀ ਰਾਣੀ ਬਣੀ ਮਾਂ ਜੀ ਨੇ ਮੇਰੇ ਮਨ ਵਿੱਚ ਵਿਸ਼ੇਸ਼ ਥਾਂ ਬਣਾ ਲਈ ਸੀ। ਇਸ ਤੋਂ ਪਹਿਲਾਂ ਤਾਂ ਮੈਨੂੰ ਇਹੀ ਪਤਾ ਸੀ ਕਿ ਸਾਡੇ ਘਰ ਤੋਂ ਤਿੰਨ ਚਾਰ ਘਰ ਹਟ ਕੇ ਕੋਈ ਬੁੱਢੀ ਰਹਿੰਦੀ ਹੈ, ਜਿਸ ਨੂੰ ਜ਼ਿਆਦਾਤਰ ਲੋਕ ਗੀਤੂ ਦੀ ਦਾਦੀ ਜਾਂ ਚੌਧਰਾਣੀ ਆਖ ਬੁਲਾਉਂਦੇ ਸੀ। ਅਗਲੇ ਦਿਨ ਹੱਥ ਵਿੱਚ ਕਾਪੀ ਪੈੱਨ ਲੈ ਮੈਂ ਮਾਂ ਜੀ ਦੇ ਘਰ ਪਹੁੰਚ ਗਈ। ਮਾਂ ਜੀ ਮੈਨੂੰ ਦੇਖ ਹੈਰਾਨ ਹੁੰਦੇ ਬੋਲੀ, ਪੜ੍ਹੀ ਲਿਖੀ ਕੁੜੀ ਇਸ ਅਨਪੜ੍ਹ ਕੋਲ ਕਿਵੇਂ ਆਈ ਹੈ? ਸਤਿ ਸ੍ਰੀ ਅਕਾਲ ਮਾਂ ਜੀ, ਕਹਿ ਕੇ ਮੈਂ ਮਾਂ ਜੀ ਦੇ ਕੋਲ ਬੈਠ ਗਈ। ਮਾਂ ਜੀ, ਤੁਸੀਂ ਤਾਂ ਰਾਤੀਂ ਕਮਾਲ ਹੀ ਕਰ ਦਿੱਤੀ। ਤੁਹਾਡੇ ਗਾਏ ਕਈ ਲੋਕ ਗੀਤ ਤਾਂ ਮੈਨੂੰ ਯਾਦ ਵੀ ਹੋ ਗਏ। ਮੈਂ ਥੋੜ੍ਹਾ ਰੁਕ ਕੇ ਕਿਹਾ। ਲੈ ਸੁਣ ਲਓ ਕੁੜੀਆਂ ਦੀ ਗੱਲ। ਕਾਹਦੀ ਕਮਾਲ ਧੀਏ, ਬਸ ਟਾਈਮ ਪਾਸ ਕਰੀਦਾ ਹੁਣ ਤਾਂ। ਤੁਸੀਂ ਮੰਨੋ ਜਾਂ ਨਾ ਮੰਨੋ ਮਾਂ ਜੀ, ਮੈਂ ਤਾਂ ਤੁਹਾਡੇ ਕੋਲੋਂ ਲੋਕ ਗੀਤ ਲਿਖਵਾਉਣ ਲਈ ਆਈ ਹਾਂ। ਲਿਖਵਾਵਾਂਗੇ ਨਾ, ਮੇਰੇ ਅਨਪੜ੍ਹ ਦੇ ਗੀਤਾਂ ਨੂੰ ਇਹ ਪੜ੍ਹੀ ਲਿਖੀ ਕੁੜੀ ਕੀ ਕਰੇਗੀ? ਮਾਂ ਜੀ, ਸਾਡੇ ਲੋਕ ਗੀਤ ਸਾਡਾ ਵਿਰਸਾ ਹਨ, ਸਾਡਾ ਸੱਭਿਆਚਾਰ ਹਨ। ਮੈਂ ਇਹ ਅਨਮੋਲ ਖਜ਼ਾਨਾ ਹਮੇਸ਼ਾ ਸਾਂਭ ਕੇ ਰੱਖਾਂਗੀ। ਨਾਂਹ ਨੁੱਕਰ ਕਰਨ ਤੋਂ ਬਾਅਦ ਮਾਂ ਜੀ ਗੀਤ ਲਿਖਵਾਉਣ ਲਈ ਰਾਜ਼ੀ ਹੋ ਗਈ। ਉਸ ਦਿਨ ਤੋਂ ਬਾਅਦ ਮੈਨੂੰ ਜਦੋਂ ਵੀ ਵਿਹਲ ਮਿਲਦੀ, ਮੈਂ ਕਾਪੀ ਪੈੱਨ ਲੈ ਕੇ ਮਾਂ ਜੀ ਕੋਲ ਬੈਠ ਜਾਂਦੀ। ਸਿੱਠਣੀਆਂ, ਸੁਹਾਗ, ਘੋੜੀਆਂ, ਟੱਪੇ, ਜੋ ਕੁਝ ਵੀ ਯਾਦ ਆਉਂਦਾ ਮਾਂ ਜੀ ਲਿਖਵਾ ਦਿੰਦੀ। ਬਾਹਰ ਹਵਾ ਨਾਲ ਦਰਵਾਜ਼ਾ ਖੜਕਦਾ। ਮੈਨੂੰ ਯਾਦ ਆਉਂਦਾ, ਮਾਂ ਜੀ ਦੇ ਘਰ ਦਾ ਦਰਵਾਜ਼ਾ ਹਮੇਸ਼ਾ ਗਲੀ ਵਿੱਚ ਖੁੱਲ੍ਹਾ ਹੁੰਦਾ ਅਤੇ ਹਰ ਆਉਂਦਾ ਜਾਂਦਾ ਇਹੀ ਸੋਚਦਾ ਕਿ ਨਿਧੀ ਦਾ ਚੌਧਰਾਣੀ ਨਾਲ ਕੀ ਮੇਲ? ਪਿੰਡ ਦੀਆਂ ਹੋਰ ਕੁੜੀਆਂ ਤਾਂ ਮਾਂ ਜੀ ਕੋਲੋਂ ਡਰਦੀਆਂ ਵੀ ਸਨ ਤੇ ਉਸ ਨੂੰ ਪਸੰਦ ਵੀ ਨਹੀਂ ਕਰਦੀਆਂ ਸਨ। ਮਾਂ ਜੀ ਨੂੰ ਵੀ ਪਿੰਡ ਦੀ ਹਰ ਨੂੰਹ ਧੀ ਦੀ ਖ਼ਬਰ ਹੁੰਦੀ ਸੀ। ਇੱਕ ਦਿਨ ਤਾਂ ਕਮਾਲ ਹੀ ਹੋ ਗਈ, ਜਦੋਂ ਪਿੰਡ ਦੇ ਲੰਬੜਦਾਰ ਦੀਆਂ ਕੁੜੀਆਂ ਗਲੀ 'ਚੋਂ ਲੰਘੀਆਂ ਤਾਂ ਮਾਂ ਜੀ ਪੂਰੇ ਰੋਹ ਨਾਲ ਬੋਲੀ, "ਵੇਖ ਖਾਂ ਵੱਡੀਆਂ ਪਾੜ੍ਹੀਆਂ, ਪੜ੍ਹਨ ਜਾਂਦੀਆਂ ਸਿਰ ਮੁੰਨ ਕੇ, ਮੂੰਹ ਧੋ ਕੇ ਆਪਣੇ ਆਪ ਦੇਖ-ਦੇਖ ਤੁਰਦੀਆਂ। ਚਾਹੇ ਮੇਰੇ ਵਰਗੇ ਮਾਤੜ ਦੀਆਂ ਲੱਤਾਂ ਹੀ ਸਾਈਕਲ ਮਾਰ ਕੇ ਭੰਨ ਸੁੱਟਣ। ਨਾਲੇ ਵਾਲ ਮੁਨਾ ਕੇ ਆਪਣੇ ਆਪ ਨੂੰ ਇੰਦਰਾ ਗਾਂਧੀ ਨਾਲੋਂ ਘੱਟ ਨਹੀਂ ਸਮਝਦੀਆਂ। ਨਾ ਤੂੰ ਦੱਸ ਧੀਏ, ਇਹ ਨਹਿਰੂ ਦੀ ਧੀ ਦੀਆਂ ਰੀਸਾਂ ਕਰਦੀਆਂ ਜੱਚਦੀਆਂ?" ਮੈਂ ਹੱਸ-ਹੱਸ ਕੇ ਦੂਹਰੀ ਹੋ ਗਈ। "ਬੱਸ ਵੀ ਕਰੋ ਮਾਂ ਜੀ, ਕਿਤੇ ਮੇਰੀ ਪਿੱਠ ਪਿੱਛੇ ਮੈਨੂੰ ਵੀ ਤੁਸੀਂ ਏਦਾਂ ਹੀ ਤਾਂ ਨਹੀਂ ਕਹਿੰਦੇ?" ਮਾਂ ਜੀ ਮੇਰੇ ਸਿਰ 'ਤੇ ਹੱਥ ਫੇਰਦੀ ਬੋਲੀ, "ਨਾ ਧੀਏ, ਤੇਰੇ ਵਿੱਚ ਤਾਂ ਇਹਨਾਂ ਵਾਲੀ ਇੱਕ ਵੀ ਗੱਲ ਨਹੀਂ। ਲੰਘਦੇ ਵੜਦੇ ਹਰ ਚਾਚੇ ਤਾਏ ਨੂੰ ਤੂੰ ਬੁਲਾਏ ਬਿਨਾਂ ਨਹੀਂ ਲੰਘਦੀ ਤੇ ਇਹ ਸਿਰ ਮੁੰਨੀਆਂ ਦੇਖ ਹੀ ਮੂੰਹ ਘੁਮਾ ਲੈਂਦੀਆਂ।" ਅਚਾਨਕ ਫ਼ੋਨ ਦੀ ਘੰਟੀ ਨੇ ਮੈਨੂੰ ਮਾਂ ਜੀ ਦੀ ਯਾਦ 'ਚੋਂ ਬਾਹਰ ਕੱਢ ਦਿੱਤਾ। ਫ਼ੋਨ ਵੀ ਐਵੇਂ ਹੀ ਨਿਕਲਿਆ, ਮਾਰਗੇਜ ਕੰਪਨੀ ਦਾ। ਮੈਂ "I am busy" ਆਖ ਫ਼ੋਨ ਰੱਖ ਦਿੱਤਾ। ਪਿਛਲੇ ਮਹੀਨੇ ਤੋਂ ਖ਼ਬਰੇ 100 ਮਾਰਗੇਜ ਕੰਪਨੀਆਂ ਦੇ ਫ਼ੋਨ ਆ ਚੁੱਕੇ ਐ। ਘਰ ਮੇਰਾ ਤੇ ਰੀਫਾਈਨੈਂਸ ਦਾ ਫ਼ਿਕਰ ਇਹਨਾਂ ਨੂੰ ਲੱਗਿਆ ਹੋਇਆ। ਮੇਰੀਆਂ ਅੱਖਾਂ 'ਚੋਂ ਪਾਣੀ ਫਿਰ ਤਿੱਪ-ਤਿੱਪ ਚੋਣ ਲੱਗ ਪਿਆ। ਗਲਾ ਸੁੱਕਦਾ ਮਹਿਸੂਸ ਹੁੰਦਾ। ਕੋਲ ਪਏ ਗਲਾਸ 'ਚੋਂ ਇੱਕ ਘੁੱਟ ਭਰ ਮੈਂ ਕੰਬਲ ਲੈ ਮੁੜ ਬੈੱਡ 'ਤੇ ਢੇਰੀ ਹੋ ਗਈ ਹਾਂ। ਮਾਂ ਜੀ ਦੀਆਂ ਯਾਦਾਂ ਨੇ ਮੁੜ ਘੇਰਾ ਪਾ ਲਿਆ। ਮੈਨੂੰ ਯਾਦ ਆਉਂਦਾ ਹੈ ਕਿ ਇੱਕ ਵਾਰੀ ਹੋਸਟਲ ਤੋਂ ਘਰ ਆਈ ਤਾਂ ਮੰਮੀ ਨੇ ਰੋਟੀ ਪਾਣੀ ਤੋਂ ਬਾਅਦ ਕਿਹਾ ਸੀ, "ਨਿਧੀ, ਆਪਣੀ ਮਾਂ ਜੀ ਨਾਲ ਅਫ਼ਸੋਸ ਕਰ ਆ। ਮਾਂ ਜੀ ਦੇ ਵਿਚਕਾਰਲੇ ਪੁੱਤਰ ਨੂੰ ਮਰੇ ਹੋਏ 2 ਮਹੀਨੇ ਹੋ ਚੱਲੇ ਐ।" ਮੈਂ ਮਾਂ ਜੀ ਕੋਲ ਗਈ ਤਾਂ ਮਾਂ ਜੀ ਮੇਰੇ ਗਲੇ ਲੱਗ ਤਾਂ ਹੀ ਰੋ ਪਈ। "ਮਾਂ ਜੀ, ਬੱਸ ਕਰੋ, ਕੀ ਹੋਇਆ ਸੀ ਚਾਚਾ ਜੀ ਨੂੰ, ਮਾਂ ਜੀ?" ਮੈਂ ਮਾਂ ਜੀ ਦਾ ਹੱਥ ਘੁੱਟ ਕੇ ਫੜਦਿਆਂ ਪੁੱਛਿਆ। "ਹੋਣਾ ਕੀ ਸੀ ਧੀਏ, ਅਤੀ ਵੀ ਮਾੜੀ ਹੁੰਦੀ ਐ। ਮੇਰੇ ਕੋਲ ਤਾਂ ਢਿੱਡ ਫਰੋਲਣ ਨੂੰ ਕੋਈ ਵੀ ਨਹੀਂ ਸੀ। ਚੰਗਾ ਹੋਇਆ ਤੂੰ ਆ ਗਈ। ਇੱਕ ਦਿਨ ਸ਼ਰਾਬੀ ਹੋ ਕੇ ਆਇਆ, ਕਹਿੰਦਾ ਤੈਨੂੰ ਸਕਰੀਨ ਕੋਰਟ 'ਚ ਲਿਜਾਊਂ, ਕਟਹਿਰੇ 'ਚ ਖੜ੍ਹੀ ਕਰੂੰ, ਜ਼ਮੀਨ ਲੈ ਕੇ ਦਿਖਾਊਂ।" ਮਾਂ ਜੀ ਨੇ ਚੁੰਨੀ ਨਾਲ ਅੱਖਾਂ ਸਾਫ਼ ਕੀਤੀਆਂ। "ਸੱਚੀਂ ਮਾਂ ਜੀ, ਫੇਰ ਕੀ ਹੋਇਆ?" ਮੈਂ ਗੰਭੀਰਤਾ ਨਾਲ ਪੁੱਛਿਆ। "ਫੇਰ ਕੀ ਹੋਣਾ ਸੀ ਨਿਧੀ, ਘਰੇ ਜਾਂਦਾ ਹੀ ਬਿਮਾਰ ਹੋ ਗਿਆ। ਕਹਿੰਦਾ ਪਈ ਜ਼ਿਆਦਾ ਹੀ ਪੀ ਲਈ ਸੀ। ਆਹ ਦਿਮਾਗ ਦੀ ਨਾਲੀ ਫਟ ਗਈ।" ਮਾਂ ਜੀ ਮੁੜ ਮੇਰੇ ਗਲ ਲੱਗ ਰੋਣ ਲੱਗੀ। "ਮਾਂ ਜੀ, ਚੁੱਪ, ਪਲੀਜ਼ ਚੁੱਪ ਕਰੋ, ਤੁਸੀਂ ਬਿਮਾਰ ਹੋ ਜਾਵੋਗੇ, ਗੱਲ ਕਰੋ ਮੇਰੇ ਨਾਲ।" ਧੀਏ, ਸੋਚਦੀ ਆਂ ਚੌਧਰੀ ਆਪ ਤਾਂ ਛੁੱਟ ਗਿਆ ਮਰ ਕੇ ਤੇ ਮੈਨੂੰ ਪਿੱਛੇ ਛੱਡ ਗਿਆ ਆਹ ਦਿਨ ਦੇਖਣ ਲਈ। ਮਾਂ ਜੀ ਨੇ ਮੁੜ ਅੱਖਾਂ ਭਰ ਲਈਆਂ।
ਮੈਨੂੰ ਮਾਂ ਜੀ ਤੇ ਬਹੁਤ ਤਰਸ ਆਇਆ। ਮਾਂ ਜੀ ਕੁਝ ਚਿਰ ਰੁਕ ਕੇ ਬੋਲੀ, ਮੈਂ ਤਾਂ ਚੌਧਰੀ ਦਾ ਬੋਲ ਪੂਰਾ ਕੀਤਾ। ਮਰਨ ਵੇਲੇ ਕਹਿੰਦਾ ਸੀ, ਮੇਰੇ ਪਿੱਛੋਂ ਇਹਨਾਂ ਨੂੰ ਜਿਉਂਦੇ ਜੀ ਹੱਥ ਵੱਢ ਕੇ ਨਾ ਦੇਵੀਂ। ਮੈਂ ਸਾਰੀ ਵਸੀਤ ਇਸ ਕਰਕੇ ਹੀ ਤੇਰੇ ਨਾਂ ਕੀਤੀ ਐ, ਪਈ ਜ਼ਮੀਨ ਕਰਕੇ ਹੀ ਤੇਰੀ ਕਦਰ ਕਰਨਗੇ, ਪਰ ਮੈਂ ਤਾਂ ਸਗੋਂ ਹੋਰ ਦੁਖੀ ਹੋ ਗਈ। ਇਹਨਾਂ ਯਾਦਾਂ ਦੇ ਵਹਿਣ ਵਿੱਚ ਹੀ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਮੈਂ ਨੀਂਦ ਦੀ ਝੋਲੀ ਵਿੱਚ ਚਲੀ ਗਈ ਹਾਂ। ਮੈਨੂੰ ਲੱਗਦਾ ਹੈ ਮਾਂ ਜੀ ਸੱਚਮੁੱਚ ਹੀ ਮੇਰੇ ਕੋਲ ਆ ਗਈ ਹੈ ਤੇ ਮੈਂ ਮਾਂ ਜੀ ਦੇ ਵਾਲਾਂ ਨੂੰ ਤੇਲ ਲਾ ਉਸਦਾ ਸਿਰ ਝੱਸ ਰਹੀ ਹਾਂ। ਮਾਂ ਜੀ ਮੈਨੂੰ ਬੁੱਢ ਸੁਹਾਗਣ ਹੋਣ ਦੀਆਂ ਅਸੀਸਾਂ ਦੇ ਰਹੀ ਹੈ। ਮੈਂ ਹੱਸ ਕੇ ਕਹਿੰਦੀ ਆ, ਮਾਂ ਜੀ, ਤੁਸੀਂ ਆਪਣੇ ਵਿਆਹ ਬਾਰੇ ਮੈਨੂੰ ਕਦੀ ਕੁਝ ਦੱਸਿਆ ਹੀ ਨਹੀਂ। ਮਾਂ ਜੀ ਖਿੜਖਿੜ ਹੱਸ ਪਈ ਹੈ। ਨਿਧੀ, ਸਾਡੀ ਵਾਰੀ ਆਹ ਕੰਜਰਾਂ ਵਾਲੇ ਰਿਵਾਜ ਥੋੜ੍ਹੀ ਸੀ। ਮੇਰਾ ਵਿਆਹ ਤਾਂ 9 ਸਾਲ ਦੀ ਉਮਰ 'ਚ ਹੀ ਹੋ ਗਿਆ ਸੀ। ਮੇਰੀਆਂ ਸਹੇਲੀਆਂ ਦੱਸਣ ਪਈ ਜਨੇਤ ਆਈ ਤੇ ਕਿਸੇ ਨੇ ਮੇਰੇ ਬਾਪੂ ਨੂੰ ਪੁੱਛਿਆ, ਪਈ ਮੁੰਡਾ ਕਿਹੜਾ? ਮੇਰੇ ਬਾਪੂ ਨੇ ਛੋਟੇ ਜਿਹੇ ਦੀਨ ਦੇ ਚੌਧਰੀ ਵੱਲ ਇਸ਼ਾਰਾ ਕਰਕੇ ਕਿਹਾ, ਆਹ ਕੈਂਠੇ ਵਾਲਾ। ਕੈਂਠਾ ਪਾ ਕੇ ਚੌਧਰੀ ਵਿਆਹੁਣ ਆਇਆ ਸੀ ਮੈਨੂੰ ਤੇ ਮੈਂ 16 ਵਰ੍ਹਿਆਂ ਦੀ ਮੁਕਲਾਵੇ ਆਈ ਸਾਂ। ਦੋ ਗੁੱਤਾਂ ਕਰਦੀ, ਘਰ ਦਾ ਸਾਰਾ ਕੰਮ ਸਮੇਟਦੀ, ਸੱਸ ਸਹੁਰੇ ਦੀ ਸੇਵਾ ਕਰਦੀ, ਅਸੀਸਾਂ ਲੈਂਦੀ ਸੀ। ਆਹ ਦਾਣਿਆਂ ਵਾਲੀ ਬੋਰੀ ਇਕੱਲੀ ਚੁੱਕ ਕੇ ਆਹ ਡੰਡੇ ਵਾਲੀ ਪੌੜੀ ਚੜ੍ਹ ਸੁੱਕਣੇ ਪਾ ਦਿੰਦੀ ਸੀ। ਸੱਚ ਮਾਂ ਜੀ, ਮੈਨੂੰ ਤਾਂ ਇਸ ਤੇ ਇਕੱਲੇ ਚੜ੍ਹਦੇ ਹੀ ਡਰ ਲੱਗਦਾ। ਨਾ ਧੀਏ, ਤੂੰ ਐਵੇਂ ਡਰਿਆ ਨਾ ਕਰ, ਕਹਿੰਦਿਆਂ ਮਾਂ ਜੀ ਨੇ ਮੈਨੂੰ ਗਲ ਨਾਲ ਲਾ ਲਿਆ। ਮਾਂ ਜੀ ਕੁਝ ਰੁਕ ਕੇ ਫੇਰ ਬੋਲੀ, ਹੁਣ ਤਾਂ ਪੁੱਤ ਜ਼ਮਾਨੇ ਨੂੰ ਅੱਗ ਲੱਗੀ ਹੋਈ ਐ। ਮੈਥੋਂ ਤਾਂ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲ ਹੋਈ। ਆਹ ਦੇਖ ਵੱਡੇ ਨੇ ਕੀ ਕੀਤਾ। ਧੀਏ, ਭਰਾ ਦਾ ਸਿਵਾ ਠੰਡਾ ਨਹੀਂ ਹੋਇਆ, ਇਹ ਧੀ ਦਾ ਵਿਆਹ ਰੱਖ ਕੇ ਬੈਠ ਗਿਆ। ਅਕੇ ਬਾਹਰਲਾ ਰਿਸ਼ਤਾ ਮਸਾਂ ਮਿਲਿਆ। ਮੈਥੋਂ ਨਹੀਂ ਇਹ ਜਰ ਹੁੰਦਾ ਸਭ, ਮੈਂ ਤਾਂ ਅੱਡ ਕਰਤੇ ਤੇ ਆਪਣੀ ਇੱਜ਼ਤ ਦੀ ਰੋਟੀ ਬਣਾ ਕੇ ਖਾਧੀ ਐ। ਮੈਨੂੰ ਲੱਗਦਾ ਹੈ ਜਿਵੇਂ ਕਿਸੇ ਨੇ ਮੇਰੇ ਬਦਨ ਤੇ ਮਣਾਂ ਮੂੰਹੀ ਭਾਰ ਪਾ ਦਿੱਤਾ। ਮਾਂ ਜੀ ਮੇਰੇ ਕੋਲ ਪਾਣੀ ਮੰਗ ਰਹੀ ਹੈ। ਮੈਂ ਤ੍ਰਭਕ ਕੇ ਉੱਠ ਬੈਠੀ ਹਾਂ। ਮਾਂ ਜੀ ਅਮਰੀਕਾ 'ਚ ਕਿਵੇਂ ਆ ਸਕਦੀ ਹੈ? ਨਹੀਂ, ਇਹ ਮੇਰਾ ਖਿਆਲ ਹੀ ਹੈ ਤੇ ਜਾਂ ਸੁਪਨਾ। ਮਾਂ ਜੀ ਨੇ ਮੈਨੂੰ ਇਸ ਵਾਰੀ ਤੁਹਾਨੂੰ ਨਹੀਂ ਮਿਲ ਸਕਾਂਗੀ। ਮਾਂ ਜੀ, ਮੈਂ ਇਸ ਵਾਰੀ ਤੁਹਾਨੂੰ ਨਹੀਂ ਮਿਲ ਸਕਾਂਗੀ। ਮਾਂ ਜੀ, ਮਾਂ ਜੀ, ਮੈਂ ਤੁਹਾਨੂੰ ਅੰਤਿਮ ਸਮੇਂ ਦੇਖ ਵੀ ਨਹੀਂ ਸਕੀ। ਮੇਰੀ ਚੀਕ ਨਿਕਲਦੀ ਹੈ ਤੇ ਮੈਨੂੰ ਲੱਗਦਾ ਕਿ ਮੈਂ ਪਿੰਡ ਪਹੁੰਚ ਗਈ ਹਾਂ। ਪਿੰਡ ਉਦਾਸ ਲੱਗ ਰਿਹਾ ਹੈ। ਮੈਂ ਮਾਂ ਜੀ ਦੇ ਘਰ ਪਹੁੰਚ ਗਈ ਹਾਂ। ਕੋਈ ਕਹਿ ਰਿਹਾ, ਨਿਧੀ, ਚੰਗਾ ਹੋਇਆ ਤੂੰ ਆ ਗਈ, ਮਾਂ ਜੀ ਤੈਨੂੰ ਬਹੁਤ ਚੇਤੇ ਕਰਦੀ ਸੀ। ਕਿਸੇ ਹੋਰ ਕਿਹਾ, ਗੀਤੂ ਦੀ ਦਾਦੀ ਮਰ ਗਈ। ਮੈਂ ਉੱਚੀ ਸਾਰੀ ਚੀਕਦੀ ਹਾਂ, ਨਹੀਂ ਮਾਂ ਜੀ ਨਹੀਂ, ਲੋਕ ਗੀਤਾਂ ਦੀ ਰਾਣੀ ਮਾਂ ਮਰ ਗਈ। ਮਾਂ ਜੀ, ਮਾਂ ਜੀ, ਮੇਰੀਆਂ ਚੀਕਾਂ ਹੌਂਕਿਆਂ 'ਚ ਬਦਲ ਰਹੀਆਂ ਨੇ। ਲੋਕ ਗੀਤਾਂ ਦੀ ਰਾਣੀ ਮਾਂ ਮਰ ਗਈ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।